ਆ ਸਰਪੰਚੀ ਦੀਆਂ ਬੋਲੀਆਂ ਲੱਗਣ ਦਾ ਕੰਮ ਬੜਾ ਜੋਰਾਂ ਸ਼ੋਰਾਂ ਤੇ ਸ਼ੁਰੂ ਹੋ ਗਿਆ ਤੇ ਇਸ ਵਾਰ ਤਾਂ ਬਹੁਤ ਪਿੰਡਾਂ ਦੇ ਵਿੱਚ ਸਰਪੰਚੀ ਦੇ ਲਈ ਸਿੱਧੀਆਂ ਲੱਖਾਂ ਰੁਪਏ ਦੀਆਂ ਬੋਲੀਆਂ ਲੱਗੀਆਂ ਨੇ ਤੇ ਵੀਡੀਓ ਬਣਾ ਬਣਾ ਕੇ ਸੋਸ਼ਲ ਮੀਡੀਆ ਤੇ ਪਾਈਆਂ ਗਈਆਂ ਨੇ। ਸਰਪੰਚੀ ਦੀ ਬੋਲੀ ਕਿਸੇ ਪਿੰਡ 'ਚ ਲੱਗੀ ਹੈ 5 ਲੱਖ, ਕਿਸੇ 'ਚ 10 ਲੱਖ, ਕਿਸੇ 'ਚ 12 ਲੱਖ। ਤੇ ਆ ਇੱਕ ਬਹੁਤ ਹੈਰਾਨੀਜਨਕ ਤੇ ਵੱਡੀ ਖਬਰ ਤੁਸੀਂ ਸੁਣ ਰਹੇ ਹੋ, ਦੰਗ ਰਹਿ ਜਾਓਗੇ। 2 ਕਰੋੜ ਰੁਪਏ 'ਚ ਪਿੰਡ ਦੀ ਸਰਪੰਚੀ ਦੀ ਬੋਲੀ ਲੱਗੀ ਹੈ। ਪੂਰੀ ਜਾਣਕਾਰੀ ਤੁਹਾਨੂੰ ਦਿੰਨੇ ਆ ਕਿ ਕਿਵੇਂ ਲੱਗੀ ਹੈ, ਕਾਹਤੋਂ ਲੱਗੀ ਹੈ, ਕਾਹਦੇ ਵਾਸਤੇ ਲੱਗੀ ਹੈ, ਕਿੱਥੋਂ ਸ਼ੁਰੂ ਹੋਈ। ਗੌਰ ਨਾਲ ਸੁਣਿਓ, ਆਪਣਾ ਕਮੈਂਟ ਜ਼ਰੂਰ ਲਿਖਿਓ ਵੀ ਕੀ ਸਰਪੰਚੀ ਦੀ ਬੋਲੀ ਲੱਗਣੀ ਠੀਕ ਹੈ ਜਾਂ ਗਲਤ ਹੈ। ਦੇਖੋ ਜੀ, ਇਹ ਗੁਰਦਾਸਪੁਰ ਜ਼ਿਲ੍ਹੇ ਦਾ ਪਿੰਡ ਹੈ ਹਰਦੋਰਵਾਲ ਕਲਾਂ। ਇਸ ਪਿੰਡ ਦੇ ਵਿੱਚ ਸਰਪੰਚੀ ਦੀ ਬੋਲੀ ਲੱਗੀ ਹੈ 2 ਕਰੋੜ ਰੁਪਏ ਦੇ ਵਿੱਚ। ਪਿੰਡ ਦੇ ਵਿੱਚ ਦੋ ਧਿਰਾਂ, ਇੱਕ ਸਰਪੰਚ ਪੁਰਾਣਾ ਜਿਹੜਾ ਚੱਲਿਆ ਆ ਰਿਹਾ ਸੀ ਔਰ ਇੱਕ ਹੁਣ ਜਿਹੜਾ ਖੜਾ ਹੋਇਆ ਸੀ। ਉਸ ਪਿੰਡ ਦੇ ਵਿੱਚ ਪਿਛਲੇ 30 ਸਾਲ ਤੋਂ ਸਰਬਸੰਮਤੀ ਹੁੰਦੀ ਆ ਰਹੀ ਹੈ। ਸਰਬਸੰਮਤੀਆਂ ਵੀ ਕਈ ਪਿੰਡਾਂ 'ਚ ਐਸੀਆਂ ਹੁੰਦੀਆਂ ਨੇ ਵੀ ਉਹ ਸਰਬਸੰਮਤੀ ਉਹਨਾਂ ਨੂੰ ਕਿਹਾ ਨਹੀਂ ਜਾ ਸਕਦਾ। ਪੈਸੇ ਦੇ ਆਧਾਰ ਤੇ ਕਿਸੇ ਨੂੰ ਸਰਪੰਚ ਚੁਣਨਾ, ਇਹਦਾ ਮਤਲਬ ਇਹ ਹੈ ਵੀ ਫਿਰ ਗਰੀਬ ਗੁਰਬੇ ਆਮ ਲੋਕ ਤਾਂ ਸਰਪੰਚੀ ਚੋਂ ਬਾਹਰ ਨਿਕਲ ਗਏ ਨਾ। ਜਦੋਂ ਇਹ ਤੈਅ ਹੋ ਜੇ ਵੀ ਜਿਹੜਾ ਵੱਧ ਪੈਸਾ ਬੋਲੀ ਲਾਊਗਾ ਉਹ ਸਰਪੰਚ ਬਣੇਗਾ। ਤੇ ਦੂਜੇ ਪਾਸੇ ਜਸਵਿੰਦਰ ਸਿੰਘ ਨਾਂ ਦਾ ਇੱਕ ਵਿਅਕਤੀ ਸਰਪੰਚ ਖੜਿਆ ਹੋਇਆ ਸੀਗਾ ਔਰ ਉੱਥੇ ਫਿਰ ਪਿੰਡ 'ਚ ਗੱਲ ਚੱਲ ਪਈ ਵੀ ਜਿਹੜਾ ਬੰਦਾ ਵੱਧ ਪੈਸੇ ਲਾ ਦੂਗਾ ਉਹ ਸਰਪੰਚ ਬਣ ਜੂਗਾ। ਤਾਂ ਫਿਰ ਕੀ ਹੋਈ, ਜਿਵੇਂ ਗੱਲ ਦੱਸੀ ਜਾ ਰਹੀ ਹੈ, ਇੱਕ ਧਿਰ ਨੇ ਦੱਸਿਆ ਵੀ ਅਸੀਂ ਫਿਰ ਜਾ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਸਪੀਕਰ 'ਚ ਅਨਾਉਂਸਮੈਂਟ ਕਰ ਦਿੱਤੀ ਵੀ ਅਸੀਂ ਪਿੰਡ ਨੂੰ 50 ਲੱਖ ਰੁਪਈਆ ਦੇਵਾਂਗੇ। ਦੂਜੀ ਧਿਰ ਨੇ ਅਨਾਉਂਸਮੈਂਟ ਕਰਾਤੀ ਵੀ ਅਸੀਂ 60 ਲੱਖ ਦੇਵਾਂਗੇ। ਫਿਰ ਇੱਕ ਧਿਰ ਚਲੀ ਗਈ, ਉਹਨੇ ਕਿਹਾ 62, ਫਿਰ 65, ਫਿਰ 70, ਫਿਰ ਇੱਕ ਧਿਰ ਨੇ ਸਿੱਧਾ ਹੀ ਕਹਿਤਾ ਅਸੀਂ ਕਰੋੜ ਰੁਪਈਆ ਦਿਆਂਗੇ। ਤਾਂ ਦੂਜੀ ਧਿਰ ਨੇ ਫਿਰ ਸਿੱਧਾ ਹੀ 1.5 ਕਰੋੜ ਕਰਤਾ ਤੇ ਫਿਰ ਇੱਕ ਧਿਰ ਨੇ ਸਿੱਧਾ ਹੀ ਕਹਿਤਾ ਅਸੀਂ 2 ਕਰੋੜ ਰੁਪਈਆ ਦਿਆਂਗੇ। ਹਰਦੋਰਵਾਲ ਕਲਾਂ ਪਿੰਡ ਹੈ ਗੁਰਦਾਸਪੁਰ ਦਾ, ਉੱਥੇ ਇਹ ਕੰਮ ਹੋਇਆ। ਤੇ ਫਿਰ ਨਿਬੇੜਾ ਕਿੱਥੇ ਹੋਇਆ?
ਨਿਬੇੜਾ ਹੋਇਆ, ਖੁੱਲ੍ਹਾ ਛੱਡਤਾ। ਪਿੰਡ ਵਾਲੇ ਕਹਿੰਦੇ ਵੀ ਅਜੇ ਕੋਈ ਹੋਰ ਵੀ ਜੇਕਰ ਬੋਲੀ ਲਾਉਣੀ ਚਾਹੇ, ਇਸ ਤੋਂ ਵੱਧ ਵੀ ਲਾਉਣੀ ਚਾਹੇ ਤਾਂ ਉਹ ਲਾ ਸਕੂਗਾ, ਤੇ ਕੱਲ੍ਹ ਨੂੰ ਫਿਰ ਇਸ ਮੁੱਦੇ ਦੇ ਉੱਪਰ ਪੱਕਾ ਫੈਸਲਾ ਕਰਾਂਗੇ ਵੀ 2 ਕਰੋੜ ਤੇ ਹੀ ਕੰਮ ਰੁਕਣਾ ਹੈ ਕਿ ਅੱਗੇ ਵਧਣਾ ਹੈ। ਤੇ ਜਿਨ੍ਹਾਂ ਨੇ 2 ਕਰੋੜ ਬੋਲੀ ਲਾਈ ਹੈ ਨਾ, ਉਹਨਾਂ ਨੂੰ ਕੋਈ ਅਫਸੋਸ ਨਹੀਂਗਾ, ਉਹ ਬੋਲ ਰਹੇ ਆ ਸੋਸ਼ਲ ਮੀਡੀਆ ਤੇ। ਦੇਖੋ ਮਿੱਤਰੋ, 2 ਕਰੋੜ ਦੀ ਬੋਲੀ ਲੱਗੀ ਹੈ। ਹੁਣ ਦੱਸਿਆ ਜਾ ਰਿਹਾ ਵੀ ਪਿੰਡ ਵੱਡਾ ਤੇ ਪਿੰਡ ਦੇ ਕੋਲ 300-350 ਕਿੱਲਾ ਜਿਹੜੀ ਆ ਉਹ ਜ਼ਮੀਨ ਵੀ ਹੈ। ਹੁਣ ਸਵਾਲ ਵੱਡਾ ਇਹ ਹੈ ਵੀ ਉਹਨਾਂ ਦੋਨਾਂ ਚੋਂ ਜਿਹੜੇ ਸਰਪੰਚਾਂ ਨੇ ਬੋਲੀ ਲਾਈ ਹੈ, ਉਹਨਾਂ ਉਮੀਦਵਾਰਾਂ ਚੋਂ ਇੱਕ ਦੇ ਗਲ ਦੇ ਵਿੱਚ ਭਾਜਪਾ ਦਾ ਪਟਾ ਪਾਇਆ ਹੋਇਆ, ਉਹ ਜਿਹੜਾ ਪਟਕਾ ਜਿਹਾ ਪਾਉਂਦੇ ਹੁੰਦੇ ਨੇ। ਹੁਣ ਸਵਾਲ ਕਈ ਖੜ੍ਹੇ ਹੁੰਦੇ ਨੇ, ਖਦਸ਼ੇ, ਕਿਤੇ ਐਂ ਤਾਂ ਨਹੀਂ ਸਿਆਸੀ ਪਾਰਟੀਆਂ ਦੇ ਕੋਲ ਪੈਸਾ ਬਹੁਤ ਇਕੱਠਾ ਕੀਤਾ ਹੋਇਆ ਇਹਨਾਂ ਨੇ। ਖੁਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇੱਕ ਵਾਰੀ ਪਿਛਲੇ ਵੋਟਾਂ ਦੇ ਵਿੱਚ ਕਿਹਾ ਸੀਗਾ ਵੀ ਅੰਬਾਨੀਆਂ ਅਡਾਨੀਆਂ ਨੇ ਟਰੱਕ ਭਰ ਭਰ ਕੇ ਪੈਸਾ ਕਾਂਗਰਸ ਨੂੰ ਦਿੱਤਾ ਹੈ। ਤੇ ਜੇ ਮੋਦੀ ਸਾਹਿਬ ਨੂੰ ਪਤਾ ਟਰੱਕ ਭਰ ਭਰ ਕੇ ਦੇ ਸਕਦੇ ਨੇ ਉਹ, ਫਿਰ ਦਿੱਤਾ ਉਧਰ ਵੀ ਹੋਊਗਾ ਨਾ ਦੂਜੇ ਪਾਸੇ ਵੀ, ਤਾਂ ਫਿਰ ਕਿੰਨਾ ਪੈਸਾ ਹੋਊਗਾ ਇਹਨਾਂ ਸਿਆਸੀ ਪਾਰਟੀਆਂ ਕੋਲ? ਤਾਂ ਫਿਰ ਇਹ ਵੀ ਮੈਨੂੰ ਲੱਗਦਾ ਪੜਤਾਲ ਹੋਣੀ ਚਾਹੀਦੀ ਹੈ, ਜਾਂਚ ਹੋਣੀ ਚਾਹੀਦੀ ਹੈ ਵੀ ਜਿਹੜੇ ਇਹ 2-2 ਕਰੋੜ ਰੁਪਈਆ ਲਾਉਣ ਦੀ ਗੱਲ ਕਰ ਰਹੇ ਨੇ ਸਰਪੰਚੀ ਦੇ ਵਿੱਚ, 2-2 ਕਰੋੜ ਚ ਬੋਲੀ ਲਾ ਰਹੇ ਨੇ, ਕੀ ਇਹਨਾਂ ਦਾ ਪੈਸਾ ਇੱਕ ਨੰਬਰ ਦਾ ਸੱਚੀ ਸੁੱਚੀ ਕਮਾਈ ਦਾ ਜਾਂ ਇਹਨਾਂ ਦੇ ਪਿੱਛੇ ਕੋਈ ਪਾਰਟੀ ਤਾਂ ਨਹੀਂ ਖੜ੍ਹੀ ਹੋਈ? ਕਿਤੇ ਐਂ ਤਾਂ ਨਹੀਂ ਵੀ ਕੋਈ ਸਿਆਸੀ ਪਾਰਟੀ ਇਹਨਾਂ ਬੰਦਿਆਂ ਦੇ ਰਾਹੀਂ 2 ਕਰੋੜ ਰੁਪਈਆ ਪਿੰਡ ਚ ਲਾ ਕੇ ਤੇ ਆਪਦਾ ਸਰਪੰਚ ਤੇ ਆਪਦੀ ਪੰਚਾਇਤ ਬਣਵਾ ਰਹੀ ਹੋਵੇ? ਕਿਉਂਕਿ ਇਹ ਬੰਦੇ ਆਪ ਬੋਲ ਰਹੇ ਆ ਸੋਸ਼ਲ ਮੀਡੀਆ ਤੇ ਵੀ ਸਰਪੰਚ ਤੇ ਪੂਰੇ ਪੰਚ ਤੇ ਪੰਚਾਇਤ ਉਸੇ ਬੰਦੇ ਦੀ ਬਣੂ ਜਿਹਨੇ ਵੱਧ ਪੈਸੇ ਲਾਏ। ਤਾਂ ਫਿਰ ਇਹ ਵੀ ਪਤਾ ਸਾਰਿਆਂ ਨੂੰ ਵੀ ਜਿਹਦੇ ਪਿੰਡ 'ਚ ਸਰਪੰਚ ਤੇ ਪੂਰੀ ਪੰਚਾਇਤ ਜਿਹਦੀ ਹੋਵੇ, ਜਿਹੜੀ ਪਾਰਟੀ ਦੀ ਹੋਵੇ, ਪਿੰਡ ਦੀ ਵੱਡੀ ਗਿਣਤੀ ਵੋਟ ਉਹਦੀ ਮੁੱਠੀ 'ਚ ਹੋ ਜਾਂਦੀ ਹੈ। ਤਾਂ ਕਿਤੇ ਇਹ ਵੋਟਾਂ ਨੂੰ ਆਪਦੇ ਕਬਜ਼ੇ 'ਚ ਕਰਨ ਦਾ, ਅਸਿੱਧੇ ਤਰੀਕੇ ਨਾਲ ਵੋਟਾਂ ਖਰੀਦਣ ਦਾ ਢੰਗ ਤਾਂ ਨਹੀਂ, ਕੋਸ਼ਿਸ਼ ਤਾਂ ਨਹੀਂ? ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ, ਤੁਹਾਨੂੰ ਕੀ ਲੱਗਦਾ? ਮੈਨੂੰ ਲੱਗਦਾ ਵੀ ਜਾਂਚ ਹੋਣੀ ਚਾਹੀਦੀ ਹੈ। ਪਹਿਲੀ ਤਾਂ ਗੱਲ ਹੈ, ਟ੍ਰੈਂਡ ਹੀ ਮੈਨੂੰ ਲੱਗਦਾ ਗਲਤ ਹੈ। ਮੈਨੂੰ ਲੱਗਦਾ ਕਿ ਪੈਸਿਆਂ ਦੀਆਂ ਬੋਲੀਆਂ ਲਾ ਕੇ ਸਰਪੰਚੀਆਂ ਵਾਲਾ ਇਹ ਰਿਵਾਜ ਹੀ ਗਲਤ ਹੈ।
ਮੰਨ ਲਓ ਕੋਈ ਬੰਦੇ ਚੰਗੇ ਨੇ ਤੇ ਉਹ ਸਰਪੰਚ ਬਣਨਾ ਚਾਹੁੰਦੇ ਨੇ, ਪਰ ਉਹਨਾਂ ਕੋਲ ਫੂਕਣ ਲਈ ਪੈਸਾ ਨਹੀਂ ਹੈਗਾ ਜੇਬ ਦੇ ਵਿੱਚੋਂ, ਤਾਂ ਉਹ ਫਿਰ ਇਹਦਾ ਮਤਲਬ ਉਹਨਾਂ ਦਾ ਸਰਪੰਚੀ ਦਾ ਅਧਿਕਾਰ ਤਾਂ ਖਤਮ ਹੋ ਗਿਆ ਨਾ, ਜੇ ਰਿਵਾਜ ਇਹ ਚੱਲ ਪਿਆ। ਅੱਛਾ, ਜੇਕਰ ਉਹ ਬੰਦੇ ਵੋਟਾਂ 'ਚ ਫਿਰ ਖੜਨਗੇ ਤਾਂ ਫਿਰ ਪਿੰਡ ਦੇ ਜਿਹੜੇ ਮਤਲਬ ਘੱਟ ਸਮਝ ਵਾਲੇ ਲੋਕ ਨੇ, ਉਹ ਕਹਿਣਗੇ, ਯਾਰ ਵੇਖ, ਫਲਾਣਾ ਬੰਦਾ ਪੈਸੇ ਦੇ ਕੇ ਖੜਦਾ ਸੀ, ਉਹਨੇ ਤਾਂ ਪਿੰਡ ਨੂੰ ਪੈਸਾ ਦੇਣਾ ਸੀ ਤੇ ਇਹਨੇ ਫਲਾਣੇ ਨੇ ਟਿੰਡ 'ਚ ਕੰਨਾ ਪਾ ਲਿਆ। ਇਸ ਹਿਸਾਬ ਨਾਲ ਤਾਂ ਫਿਰ ਜੇ ਇਹ ਰਿਵਾਜ ਚੱਲ ਪਿਆ ਪੈਸੇ ਵਾਲਾ, ਤਾਂ ਫਿਰ ਅਮੀਰ ਬੰਦੇ, ਪੈਸੇ ਵਾਲੇ ਬੰਦੇ, ਧਨੀ ਬੰਦੇ ਉਹੀ ਪਿੰਡਾਂ ਦੇ ਸਰਪੰਚ ਰਹਿ ਜਾਣਗੇ। ਹੋ ਸਕਦਾ ਬਹੁਤ ਥਾਵਾਂ ਤੇ 2 ਨੰਬਰ ਦੀਆਂ ਕਮਾਈਆਂ ਵਾਲੇ ਸਰਪੰਚ ਬਣ ਜਾਣ, ਕਿਉਂਕਿ ਰਿਵਾਜ ਹੀ ਇਹ ਚੱਲ ਪਿਆ ਵੀ ਪੈਸਾ ਵੱਧ ਤੋਂ ਵੱਧ ਲਾਓ ਤੇ ਸਰਪੰਚ ਬਣੋ। ਇਹ ਜਿਹੜਾ ਬੋਲੀ ਸਿਸਟਮ ਸ਼ੁਰੂ ਹੋਇਆ, ਤਾਂ ਫਿਰ ਪੈਸਾ ਸਭ ਤੋਂ ਵੱਧ ਕਿਹਦੇ ਕੋਲ ਹੁੰਦਾ? ਭਾਰਤ ਦੇ ਵਿੱਚ ਜਿਹੜਾ ਇੱਕ ਨੰਬਰ ਦੀ ਸੱਚੀ ਸੁੱਚੀ ਕਿਰਤ ਕਰਦਾ ਹੈ, ਜਿਹੜਾ ਕਿਰਤ ਦੀ ਲੁੱਟ ਨਹੀਂ ਕਰਦਾ, ਮਜ਼ਦੂਰਾਂ ਦੀ ਲੁੱਟ ਨਹੀਂ ਕਰਦਾ, ਆਪ ਮਿਹਨਤ ਕਰਦਾ, ਹੋਰ ਜਿਹੜੇ ਪੂੰਜੀਵਾਦੀ ਟਾਈਪ ਦੇ ਬਿਜ਼ਨਸ ਨਹੀਂ ਕਰਦਾ, ਉਹਦੇ ਕੋਲ ਪੈਸਾ ਇਕੱਠਾ ਨਹੀਂ ਹੋਇਆ ਹੁੰਦਾ। ਉਹਦੀ ਮਸਾਂ ਆਈ ਚਲਾਈ ਚੱਲਦੀ ਹੈ, ਰੋਟੀ ਪਾਣੀ ਦਵਾਈ ਦਾਰੂ ਚੱਲਦਾ ਹੈ। ਜਿਨ੍ਹਾਂ ਬੰਦਿਆਂ ਕੋਲ ਕਰੋੜਾਂ ਰੁਪਈਆ ਸਰਪੰਚੀ ਤੇ ਲਾਉਣ ਲਈ ਇਕੱਠਾ ਹੋਇਆ ਨਾ, ਉਹਨਾਂ ਦੀ ਤਾਂ ਜਾਂਚ ਹੋਣੀ ਚਾਹੀਦੀ ਹੈ ਵੀ ਕੀ ਉਹ ਇੱਕ ਨੰਬਰ 'ਚ ਹੈ। ਸੋ ਮੈਨੂੰ ਲੱਗਦਾ ਇਹ ਟ੍ਰੈਂਡ ਗਲਤ ਹੈ। ਤੁਹਾਨੂੰ ਕੀ ਲੱਗਦਾ? ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ। ਮਿੱਤਰੋ, ਪਹਿਲਾਂ ਵੀ ਬਹੁਤ ਸਾਰੇ ਪਿੰਡਾਂ ਦੇ ਵਿੱਚ ਜਿਹੜੇ ਸਰਪੰਚ ਬਣੇ ਤੇ ਬਣਾਏ ਗਏ, ਉਹਨਾਂ 'ਚ ਬੜੇ ਪਿੰਡਾਂ ਦੇ ਵਿੱਚ ਦੋਸ਼ ਲੱਗੇ ਨੇ ਬਈ ਸਰਪੰਚ ਜਿਹੜਾ ਹੈ ਉਹ ਪਿੰਡਾਂ ਨੂੰ ਆਈਆਂ ਗ੍ਰਾਂਟਾਂ 'ਚੋਂ 80% ਤੱਕ ਛਕ ਗਿਆ। ਇਹੋ ਜਿਹੇ ਦੋਸ਼ ਲੱਗੇ ਕਈ ਪਿੰਡਾਂ 'ਚ। ਪਿੰਡਾਂ ਨੂੰ ਜਿਹੜੇ ਖੇਤੀ ਦੇ ਸੰਦ ਸਬਸਿਡੀ ਤੇ ਆਉਂਦੇ ਨੇ, ਉਹ ਕਈ ਸਰਪੰਚ ਖੁਰਦ-ਬੁਰਦ ਕਰ ਗਏ, ਖਾ ਗਏ। ਇਸ ਤਰੀਕੇ ਨਾਲ ਕਿਤੇ ਐਂ ਤਾਂ ਨਹੀਂ ਵੀ ਇਹ ਜਿਹੜੇ ਲੱਖਾਂ ਕਰੋੜਾਂ ਰੁਪਈਆ ਲਾ ਕੇ ਸਰਪੰਚੀ ਦੀ ਬੋਲੀ ਲਾ ਰਹੇ ਨੇ, ਵੀ ਇਹਨਾਂ ਦੇ ਮਨ 'ਚ ਇਹ ਹੋਵੇ ਵੀ ਇੱਕ ਵਾਰੀ ਫੂਕ ਲਓ ਤੇ ਫਿਰ ਕੋਈ ਨਾ, ਆਉਣੀਆਂ ਹੀ ਨੇ ਗ੍ਰਾਂਟਾਂ। ਕਾਫੀ ਪਿੰਡਾਂ ਨੂੰ ਕਰੋੜ, 2-2 ਕਰੋੜ ਗ੍ਰਾਂਟ ਜਿਹੜੀ ਆ ਉਹ ਮਿਲਦੀ ਹੈ, ਤਾਂ ਫਿਰ ਉਹਨਾਂ ਦੇ ਮਨ 'ਚ ਹੋਵੇ ਵੀ ਫਿਰ ਉਹ ਆਪਾਂ ਉਹ ਗ੍ਰਾਂਟ 'ਚੋਂ ਸਾਂਭ ਲਾਂਗੇ ਤੇ ਪਿੰਡ ਤੇ ਅਹਿਸਾਨ ਕਰ ਦਾਂਗੇ ਵੀ ਅਸੀਂ ਜੇਬ 'ਚੋਂ ਲਾ ਕੇ ਬਣੇ ਸੀ। ਮੈਨੂੰ ਲੱਗਦਾ ਇਹ ਤਰੀਕਾ ਗਲਤ ਹੈ। ਚੋਣ ਕਮਿਸ਼ਨ ਨੂੰ ਵੀ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ, ਸਖਤੀ ਕਰਨੀ ਚਾਹੀਦੀ ਹੈ। ਜਿਹੜਾ ਵੀ ਪੈਸੇ ਦੇ ਕੇ, ਪੈਸੇ ਦੇ ਜ਼ੋਰ ਨਾਲ ਪਿੰਡ ਦੀ ਸਰਪੰਚੀ ਤੇ ਪੰਚਾਇਤ ਤੇ ਕਬਜ਼ ਹੁੰਦਾ, ਨਹੀਂ ਹੋਣ ਦੇਣਾ ਚਾਹੀਦਾ। ਇਹ ਬਿਲਕੁਲ ਗਲਤ ਤਰੀਕਾ ਹੈ। ਵੇਖੋ, ਜੇਕਰ ਕੱਲ੍ਹ ਨੂੰ ਐਮਐਲਏ ਲਈ ਵੀ ਇਹ ਰਿਵਾਜ ਚੱਲ ਪਿਆ ਵੀ ਜਿਹੜਾ ਹਲਕੇ ਦੇ ਲਈ ਵੱਧ ਪੈਸੇ ਲਾਊਗਾ ਉਹੀ ਐਮਐਲਏ ਬਣੇਗਾ, ਐਮਪੀ ਲਈ ਵੀ ਇਹ ਚੱਲ ਪਿਆ ਫਿਰ ਤਾਂ ਅੰਬਾਨੀਆਂ, ਅਡਾਨੀਆਂ ਤੇ ਟਾਟੇ ਬਿਰਲੇ ਜਿੰਨੇ ਵੀ ਉਹ ਵੱਡੇ ਸਰਮਾਏਦਾਰ ਨੇ, ਜਿਨ੍ਹਾਂ ਦੇ ਮਗਰ ਉਹ ਖੜ੍ਹ ਗਏ, ਫਿਰ ਤਾਂ ਉਹੀ ਬਣਿਆ ਕਰਨਗੇ। ਅੱਗੇ ਵੀ ਵੈਸੇ ਤਾਂ ਕੰਮ ਇੰਜ ਜਿਹਾ ਹੀ ਚੱਲਦਾ, ਪਰ ਅੱਗੇ ਗੁਪਤ ਤਰੀਕੇ ਨਾਲ ਚੱਲਦਾ। ਤੇ ਆਹ ਜੇ ਪੈਸੇ ਲਾ ਕੇ ਵਾਲਾ ਕੰਮ ਬਣ ਗਿਆ, ਫਿਰ ਤਾਂ ਕੰਮ ਖੁੱਲ੍ਹਾ ਹੀ ਹੋ ਜਾਣਾ ਨਾ। ਫਿਰ ਤਾਂ ਇਹ ਆ ਵੀ ਜਿਹੜਾ ਐਮਐਲਏ ਇਲਾਕੇ ਨੂੰ, ਇੱਕ ਬੰਦਾ ਕਹੂਗਾ ਮੈਂ 20 ਕਰੋੜ ਰੁਪਈਆ ਦੇਣਾ, ਦੂਜੂ ਕਹੂਗਾ ਮੈਂ ਪੂਰੇ ਹਲਕੇ ਨੂੰ 25 ਕਰੋੜ ਰੁਪਈਆ ਦੇਣਾ, ਤੇ ਫਿਰ ਆਮ ਜਨਤਾ, ਗਰੀਬ ਗੁਰਬੇ ਸਾਰੇ ਉਹ ਤਾਂ ਵੋਟਾਂ 'ਚ ਖੜਨ ਤੋਂ ਬਾਹਰ ਗਏ। ਫਿਰ ਲੋਕਾਂ ਨੇ ਤਾਂ ਇਹੀ ਆਮ ਸਧਾਰਨ ਮੱਤ ਇਹੀ ਹੈ ਨਾ ਵੀ ਯਾਰ ਫਲਾਣਾ ਤਾਂ ਜੇਬ 'ਚੋਂ ਪੈਸੇ ਲਾਉਂਦਾ ਸੀ ਹਲਕੇ ਲਈ ਤੇ ਬੰਦਾ ਹੀ ਉਹ ਚੰਗਾ ਹੈ। ਪਰ ਮੈਨੂੰ ਇੰਜ ਲੱਗਦਾ ਵੀ ਜਿਹੜੇ ਬੰਦਿਆਂ ਦੀ ਜੇਬ 'ਚ ਦੇਣ ਲਈ 2 ਨੰਬਰ ਦਾ ਧਨ ਨਹੀਂਗਾ, ਉਹ ਜ਼ਿਆਦਾ ਚੰਗੇ ਨੇ, ਤੇ ਜਿਹੜੇ ਆ ਕਰੋੜਾਂ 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 ਰੁਪਈਏ ਇਕੱਠੇ ਕੀਤੀ ਫਿਰਦੇ ਨੇ, ਮੈਨੂੰ ਲੱਗਦਾ ਵੀ ਇਹਨਾਂ ਦੇ ਹੋ ਸਕਦਾ ਗਲਤ ਤਰੀਕੇ ਨਾਲ ਕਮਾਏ ਹੋਏ ਪੈਸੇ ਹੋਣ ਤੇ ਇਹ ਬੰਦੇ ਸ਼ਾਇਦ ਸਹੀ ਨਾ ਹੋਣ, ਜਾਂ ਇਹਨਾਂ ਦੇ ਪਿੱਛੇ ਕੋਈ ਪੈਸੇ ਵਾਲੀ ਧਿਰ, ਪਾਰਟੀ, ਕਾਰਪੋਰੇਟ ਘਰਾਣਾ ਹੋਵੇ। ਇਸ ਕਰਕੇ ਮੈਂ ਇਹਦਾ ਵਿਰੋਧ ਕਰ ਰਿਹਾ। ਸੋ ਕਈ ਪਿੰਡਾਂ ਦੇ ਵਿੱਚ ਬੋਲੀਆਂ ਲੱਗੀਆਂ ਨੇ ਪੈਸੇ ਦੇ ਆਧਾਰ ਤੇ ਸਰਪੰਚੀ ਦੀਆਂ, ਪੰਚਾਇਤਾਂ ਦੀਆਂ। ਇਹ ਤਰੀਕਾ ਠੀਕ ਨਹੀਂਗਾ। ਕਈ ਪਿੰਡਾਂ ਦੇ ਵਿੱਚ ਰੌਲਾ ਇਹ ਵੀ ਹੈ ਵੀ ਪਹਿਲਾਂ ਤਾਂ ਅਨਾਉਂਸ ਹੋਈ ਐਸਸੀ ਰਿਜ਼ਰਵ ਕੋਟੇ ਦੀ ਸੀਟ ਤੇ ਥੋੜ੍ਹੇ ਹੀ ਟਾਈਮ ਦੇ ਵਿੱਚ ਅਗਲਿਆਂ ਨੇ ਸੀਟ ਹੀ ਜਨਰਲ ਕੋਟੇ ਦੀ ਕਰਵਾ ਲਈ ਬਦਲਾ ਕੇ। ਹੁਣ ਕੀ ਇਹ ਠੀਕ ਹੈ? ਕੀ ਇਹ ਜਾਇਜ਼ ਹੈ? ਇਹ ਵੀ ਵੱਡੇ ਸਵਾਲ ਨੇ, ਕਿਉਂਕਿ ਕਈ ਪਿੰਡਾਂ 'ਚ ਉੱਠਿਆ ਰੌਲਾ, ਉਹ ਕਹਿੰਦੇ ਆ ਤਾਂ ਸਾਡੀ ਸੀਟ ਰਹੀ ਸੀ ਤੇ ਐਮਐਲਏ ਨੇ ਐ ਕਰਵਾ ਲਈ। ਹੁਣ ਰੌਲਾ ਤਾਂ ਇਹ ਵੀ ਪਿਆ, ਜੈਤੋ ਦੇ ਇੱਕ ਪਿੰਡ ਦੇ ਵਿੱਚ ਰੌਲਾ ਇਹ ਪਿਆ, ਇੱਕ ਵੀਡੀਓ ਆ ਰਹੀ ਹੈ ਕਿ ਜੈਤੋ ਦਾ ਜਿਹੜਾ ਐਮਐਲਏ ਹੈ ਉਹ ਇੱਕ ਪਿੰਡ ਦੇ ਵਿੱਚ ਗਿਆ ਹੋਇਆ ਤੇ ਵੀਡੀਓ ਸੋਸ਼ਲ ਮੀਡੀਆ ਤੇ ਘੁੰਮ ਰਹੀ ਹੈ ਵੀ ਉਹਨੇ ਇੱਕ ਬੰਦੇ ਦੇ ਮੋਢੇ ਤੇ ਹੱਥ ਰੱਖ ਕੇ ਕਿਹਾ ਵੀ ਆਹ ਸਾਡਾ ਪਿੰਡ ਦਾ ਸਰਪੰਚ, ਲਾ ਲਓ ਜਿੰਨੇ ਜ਼ੋਰ ਲਾਉਣਾ, ਸਾਡੇ ਨਾਲ ਪਹਿਲਾਂ ਐਂ ਕੀਤਾ, ਉਹ ਕੀਤਾ ਤੇ ਹੁਣ ਅਸੀਂ ਬਣਾਵਾਂਗੇ। ਇਹ ਕੀ ਹੈ? ਇਹ ਠੀਕ ਹੈ? ਜੇਕਰ ਦੂਜਿਆਂ ਨੇ ਧੱਕਾ ਪਹਿਲਾਂ ਕੀਤਾ ਵੀ ਹੈ, ਨਜਾਇਜ਼ ਕੀਤਾ ਵੀ ਹੈ, ਤਾਂ ਫਿਰ ਹੁਣ ਦੂਜੀ ਪਾਰਟੀ ਜਿਨ੍ਹਾਂ ਦਾ ਰਾਜ ਹੋਣਾ ਹੈ, ਜੇ ਉਹ ਇੰਜ ਕਰਨ ਤਾਂ ਫਿਰ ਕੀ ਉਹ ਠੀਕ ਕਰ ਰਹੇ ਨੇ? ਕਮੈਂਟ ਲਿਖਿਓ, ਮੈਨੂੰ ਲੱਗਦਾ ਵੀ ਨਹੀਂ ਕਰ ਰਹੇ। ਦੇਖੋ ਯਾਰ, ਪਿੰਡ ਦੀ ਪੰਚਾਇਤ ਤੇ ਸਰਪੰਚ ਪਿੰਡ ਦੀ ਸਰਕਾਰ ਹੁੰਦੀ ਹੈ। ਉਹਨਾਂ ਦੇ ਸਿਰ ਤੇ ਹੀ ਪਿੰਡ ਦੇ ਵਿੱਚ ਬੜਾ ਕੁਝ ਗਲਤ ਜਾਂ ਠੀਕ ਹੋਣਾ ਹੁੰਦਾ। ਔਰ ਜਿਹੜੇ ਪਿੰਡ ਦੇ ਵਿੱਚ ਸਰਪੰਚ ਲੋਕਾਂ ਦੀ ਮਰਜ਼ੀ ਨਾਲ ਨਹੀਂ ਬਲਕਿ ਸਰਕਾਰ ਦੀ ਮਰਜ਼ੀ ਨਾਲ ਬਣੇ, ਪੈਸੇ ਦੀ ਮਰਜ਼ੀ ਨਾਲ ਬੋਲੀਆਂ ਲੈ ਕੇ ਬਣੇ, ਤਾਂ ਉੱਥੇ ਫਿਰ ਮੈਨੂੰ ਐ ਲੱਗਦਾ ਕਿ ਕਦੇ ਵੀ ਸਰਪੰਚ ਠੀਕ ਤਰੀਕੇ ਨਾਲ ਕੰਮ ਕਰ ਨਹੀਂ ਸਕਦੇ, ਨਾ ਹੀ ਲੋਕਾਂ ਦਾ ਉਹਦੇ ਉੱਪਰ ਕੋਈ ਜ਼ੋਰ ਰਹਿੰਦਾ। ਜਿਹੜਾ ਬੰਦਾ ਪੈਸੇ ਲਾ ਕੇ ਬਣਿਆ, ਉਹਦੇ ਕੋਲ ਤਾਂ ਫਿਰ ਸਿੱਧਾ ਹੀ ਜਵਾਬ ਹੁੰਦਾ ਵੀ ਇੰਨੇ ਪੈਸੇ ਲਾ ਕੇ ਬਣਿਆ ਮੈਂ, ਹੁਣ ਤੁਸੀਂ ਮੈਨੂੰ ਕੁਝ ਨਹੀਂ ਕਹਿ ਸਕਦੇ। ਜੇ ਉਦੋਂ ਕਿਸੇ ਦੀ ਹਿੰਮਤ ਹੈਗੀ ਸੀ ਮੇਰੇ ਜਿੰਨੀ ਤਾਂ ਲਾ ਲੈਂਦਾ, ਮੈਂ ਲਾਏ ਆ ਨਾ। ਤਾਂ ਲੋਕ ਉਂਝ ਹੀ ਬੋਲਣੋਂ ਹਟ ਜਾਂਦੇ ਨੇ ਵੀ ਯਾਰ, ਇਹ ਤਾਂ ਪੈਸੇ ਲਾ ਕੇ ਬਣਿਆ, ਇੰਨਾ ਇਹਨੇ ਪੈਸਾ ਲਾਇਆ, ਜਾਂ ਇਹਨੂੰ ਤਾਂ ਫਲਾਣੇ ਐਮਐਲਏ ਦਾ ਥਾਪੜਾ ਹੈ। ਤੇ ਲੋਕ ਉਹਦੀਆਂ ਗਲਤ ਬੇਨਿਯਮੀਆਂ ਦੇ ਅੱਗੇ ਵੀ ਸ਼ਿਕਾਇਤ ਤੱਕ ਨਹੀਂ ਕਰਦੇ, ਬੋਲਦੇ ਹੀ ਨਹੀਂ। ਸੋ ਚੋਣ ਕਮਿਸ਼ਨ ਨੂੰ ਚਾਹੀਦਾ ਕਿ ਇਹਦੇ ਉੱਪਰ ਆਪਣਾ ਜਿਹੜਾ ਸਪਸ਼ਟ ਰੁਖ ਕਰਨ ਵੀ ਕੀ ਇਹ ਜੋ ਹੋ ਰਿਹਾ ਠੀਕ ਹੋ ਰਿਹਾ, ਕੀ ਇਹ ਜਿਹੜੀਆਂ ਪੈਸੇ ਦੇ ਜ਼ੋਰ ਤੇ ਪੰਚਾਇਤਾਂ ਬਣਾਉਣ ਦੀ ਕੋਸ਼ਿਸ਼ ਹੋ ਰਹੀ ਹੈ, ਇਹ ਜਾਇਜ਼ ਹੈ, ਇਹ ਸਹੀ ਹੈ? ਚੋਣ ਕਮਿਸ਼ਨ ਇੱਥੇ ਜਵਾਬ ਦੇਵੇ। ਪੰਜਾਬ ਸਰਕਾਰ ਨੇ ਇਹ ਐਲਾਨ ਤਾਂ ਕੀਤਾ ਹੈ ਵੀ ਸਰਬਸੰਮਤੀ ਨਾਲ ਜੇ ਪੰਚਾਇਤਾਂ ਬਣਨਗੀਆਂ ਤਾਂ ਅਸੀਂ 5 ਲੱਖ ਦੇਵਾਂਗੇ, ਉਹ ਠੀਕ ਹੈ। ਪਹਿਲੀ ਗੱਲ, ਸਰਬਸੰਮਤੀ ਕਿਹਦੇ ਤੇ ਹੋਣੀ ਹੁੰਦੀ ਹੈ? ਪਿੰਡ ਦੇ ਕਿਸੇ ਗਰੀਬ ਆਮ ਬੰਦੇ ਤੇ ਨਹੀਂ। ਸਰਬਸੰਮਤੀ ਵੀ ਬਹੁਤੀਆਂ ਥਾਵਾਂ ਤੇ ਜਿਹੜੇ ਬੰਦੇ ਦੀ ਸਰਕਾਰੇ ਦਰਬਾਰੇ ਪਹੁੰਚ ਹੈ, ਸਰਕਾਰ ਵਾਲੀ ਪਾਰਟੀ ਨਾਲ ਲਿੰਕ ਨੇ ਜਾਂ ਮੋਟਾ ਪੈਸਾ ਹੈ, ਪਿੰਡ 'ਚ ਉਹਦਾ ਦਬਦਬਾ ਤੇ ਧੌਂਸ ਹੈ, ਉਹਦੇ ਨਾਂ ਤੇ ਹੁੰਦੀ ਹੈ ਆਮ ਤੌਰ ਤੇ। ਪਰ ਦੂਜੇ ਨੰਬਰ ਤੇ ਆ ਜਿਹੜੀ ਸਰਬਸੰਮਤੀ ਸਿਆਸੀ ਪਾਰਟੀਆਂ ਕਰਾ ਜਾਂਦੀਆਂ, ਅਸੀਂ ਬੜੇ ਟਾਈਮਾਂ ਤੋਂ ਵੇਖਦੇ ਪਏ ਆ, ਉਹ ਸਰਬਸੰਮਤੀ ਨਹੀਂ ਹੁੰਦੀ, ਉਹ ਧੱਕਾ ਹੁੰਦਾ। ਪਿੰਡ ਦੇ ਸਰਪੰਚ ਦਾ ਐਲਾਨ ਜਦੋਂ ਐਮਐਲਏ ਨੇ ਇਸ਼ਾਰਾ ਕਰਤਾ, ਬਾਕੀ ਪਿੰਡ ਜਦੋਂ ਡਰਦਾ ਹੀ ਨਾ ਬੋਲੇ ਵੀ ਐਮਐਲਏ ਸਾਹਿਬ ਦਾ ਬੰਦਾ ਹੈ, ਐਮਐਲਏ ਸਾਹਿਬ ਨੇ ਇਸ਼ਾਰਾ ਕੀਤਾ ਹੈ, ਤਾਂ ਫਿਰ ਇਹ ਕੋਈ ਸਰਬਸੰਮਤੀ ਨਹੀਂ ਗੀ। ਤੁਹਾਨੂੰ ਕੀ ਲੱਗਦਾ ਹੈ? ਆਪਣਾ ਕਮੈਂਟ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।